ਚੰਗਾ ਉਹਨੇ ਨਾਮਣਾ ਖੱਟਿਆ, ਲੇਕਿਨ ਉਸ ਦੀ ਅਗਲੀ ਜ਼ਿੰਦਗੀ ਸੁਖਾਲੀ ਰੱਖੀਂ। ਸੋ ਜਵੰਦਾ ਦੇ ਪਿੰਡ ਪੋਨਾ ਤੋਂ ਸਿੱਧੀਆਂ ਤਸਵੀਰਾਂ, ਜਿੱਥੇ ਪੰਜ ਤੱਤਾਂ ਦੇ ਵਿੱਚ ਰਾਜਵੀਰ ਜਵੰਦਾ ਵਿਲੀਨ ਹੋ ਚੁੱਕੇ ਨੇ, ਅੰਤਿਮ ਸੰਸਕਾਰ ਹੋ ਚੁੱਕਿਆ ਹੈ। ਪਰਿਵਾਰਕ ਮੈਂਬਰ ਧਾਹਾਂ ਮਾਰ ਕੇ ਰੋ ਰਹੇ ਨੇ। ਮਾਂ ਦਾ ਦੁੱਖ ਵੇਖਿਆ ਨਹੀਂ ਜਾਂਦਾ, ਪਤਨੀ ਧਾਹਾਂ ਮਾਰ ਕੇ ਰੋ ਰਹੀ ਹੈ। ਸੋ ਬੇਹੱਦ ਹੀ ਭਾਵੁਕ ਤਸਵੀਰਾਂ। ਸੋ ਬੜਾ ਔਖਾ ਹੁੰਦਾ ਹੈ ਆਪਣੇ ਪਰਿਵਾਰ ਦੇ ਕਿਸੇ ਜੀਅ ਦਾ ਵਿਛੜ ਜਾਣਾ, ਉਸ ਦਾ ਦੁੱਖ ਜਰਨਾ। ਸੋ ਰਣਜੀਤ ਬਾਵਾ, ਜਿਨ੍ਹਾਂ ਦੇ ਵੱਲੋਂ ਆਪਣੇ ਜਿਗਰੀ ਯਾਰ ਨੂੰ ਆਖਰੀ ਸਲਾਮ ਕਿਹਾ ਗਿਆ ਹੈ, ਜਦੋਂ ਅੰਤਿਮ ਸੰਸਕਾਰ ਕੀਤਾ ਗਿਆ ਹੈ, ਬੇਹੱਦ ਭਾਵੁਕ ਜਿਹੜੇ ਨਜ਼ਰ ਆਏ ਨੇ। ਰਾਜਵੀਰ ਜਵੰਦਾ ਨੂੰ ਵੇਖ ਕੇ ਹਰ ਇੱਕ ਦੀ ਧਾਹ ਜਿਹੜੀ ਨਿਕਲੀ ਹੈ, ਮ੍ਰਿਤਕ ਦੇਹ ਨੂੰ ਵੇਖ ਕੇ ਧਾਹਾਂ ਮਾਰ ਕੇ ਪਰਿਵਾਰ ਰੋਇਆ ਹੈ। ਸੋ ਰਾਜਵੀਰ ਜਵੰਦਾ, ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਚੰਗਾ ਆਪਣਾ ਨਾਮ ਬਣਾਇਆ, ਲੇਕਿਨ ਜਦੋਂ ਉਹਨਾਂ ਦੀ ਮੌਤ ਦੀ ਖਬਰ ਹਰ ਇੱਕ ਤੱਕ ਪੁੱਜੀ ਤਾਂ ਧਾਹਾਂ ਮਾਰ ਕੇ ਪਰਿਵਾਰ ਰੋਇਆ। ਉਹ ਮਾਂ ਜਿਹੜੀ ਪਿਛਲੇ ਲਗਾਤਾਰ 12 ਦਿਨਾਂ ਤੋਂ ਵੈਂਟੀਲੇਟਰ ਦੇ ਉੱਤੇ ਸੁੱਤੇ ਪੁੱਤ ਨੂੰ ਵੇਖ ਰਹੀ ਸੀ, ਲਗਾਤਾਰ ਦਰਵਾਜ਼ੇ ਦੇ ਵਿੱਚੋਂ ਝਾਤ ਮਾਰਦੀ ਸੀ ਕਿ ਮੇਰਾ ਪੁੱਤ ਇੱਕ ਵਾਰੀ ਉੱਠੇ ਤੇ ਮੈਨੂੰ ਕਹਿ ਕੇ ਬੁਲਾਏ ਕਿ ਮਾਂ, ਮੈਂ ਬਿਲਕੁਲ ਠੀਕ ਹਾਂ। ਲੇਕਿਨ ਨਹੀਂ ਸੀ ਪਤਾ ਕਿ ਉਸ ਕਮਰੇ ਦੇ ਵਿੱਚੋਂ ਕੋਈ ਚੰਗੀ ਖਬਰ ਨਹੀਂ, ਮਾੜੀ ਖਬਰ ਜੋ ਹੈ ਉਸ ਤੱਕ ਪੁੱਜੇਗੀ। ਉਹ ਮਾਂ ਧਾਹਾਂ ਮਾਰ ਕੇ ਰੋਈ, ਜਿਸ ਦੇ ਪਹਿਲਾਂ ਸਿਰ ਦਾ ਸਾਈਂ ਉਸ ਦੇ ਸਿਰ ਤੋਂ ਚਲਾ ਗਿਆ, ਉਸ ਤੋਂ ਬਾਅਦ ਉਸ ਦਾ ਪੁੱਤ ਇਸ ਜਹਾਨੋਂ ਚਲੇ ਗਿਆ। ਸੋ ਦੁੱਖ ਜਿਹੜਾ ਜਰਿਆ ਨਹੀਂ ਜਾਂਦਾ। ਕਹਿੰਦੇ ਨੇ ਜਦੋਂ ਜਿਉਂਦੇ ਜੀ ਮਾਪਿਆਂ ਦੇ ਸਾਹਮਣੇ ਜਵਾਨ ਪੁੱਤ ਦੀ, ਸੋਹਣੇ ਗੱਭਰੂ ਜਵਾਨ ਪੁੱਤ ਦੀ ਅਰਥੀ ਉੱਠਦੀ ਹੈ ਤਾਂ ਮਾਂ ਤੋਂ ਜਰਿਆ ਨਹੀਂ ਜਾਂਦਾ। ਸੋ ਬੇਹੱਦ ਹੀ ਭਾਵੁਕ ਤਸਵੀਰਾਂ ਨੇ। ਸੋ ਕੁਝ ਹੀ ਸਮੇਂ ਦੇ ਵਿੱਚ ਰਾਜਵੀਰ ਜਵੰਦਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣਗੇ। ਸੋ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਵੇਖ ਕੇ ਮਾਂ ਧਾਹਾਂ ਮਾਰ ਰੋਈ ਹੈ। ਜਿਗਰੀ ਯਾਰ, ਜਿਨ੍ਹਾਂ ਦੇ ਵੱਲੋਂ ਰਾਜਵੀਰ ਜਵੰਦਾ ਦੇ ਨਾਲ ਕਦੇ ਸਟੇਜਾਂ ਦੇ ਉੱਤੇ ਰੌਣਕਾਂ ਲਾਈਆਂ ਜਾਂਦੀਆਂ ਸਨ, ਨਹੀਂ ਸੀ ਪਤਾ ਕਿ ਉਹਨਾਂ ਦਾ ਉਹ ਜਿਗਰੀ ਯਾਰ ਉਹਨਾਂ ਤੋਂ ਵਿਛੜ ਜਾਏਗਾ।
ਗੁਰਪ੍ਰੀਤ ਘੁੱਗੀ ਹੋਰਾਂ ਦੀ ਗੱਲ ਕਰੀਏ, ਬੇਹੱਦ ਭਾਵੁਕ ਪੋਸਟ ਉਹਨਾਂ ਨੇ ਪਾਈ ਕਿ ਮੌਤ ਕੁਲਹਿਣੀ ਨੂੰ ਲੈ ਕੇ ਚਲੇ ਗਈ ਉਸ ਮਾਂ ਦੇ ਪੁੱਤ ਨੂੰ, ਜਿਸ ਦੇ ਲਈ ਕਰੋੜਾਂ ਦੁਆਵਾਂ ਵੀ ਜਿਹੜੀਆਂ ਥੋੜੀਆਂ ਪੈ ਗਈਆਂ। ਸੋ ਰਾਜਵੀਰ ਜਵੰਦਾ ਦੇ ਪਿੰਡ ਤੋਂ ਤਸਵੀਰਾਂ, ਜਿੱਥੇ ਕੁਝ ਹੀ ਸਮੇਂ ਦੇ ਵਿੱਚ ਅੰਤਿਮ ਸੰਸਕਾਰ ਜਿਹੜਾ ਹੈ ਕੀਤਾ ਜਾਏਗਾ। ਪਰਿਵਾਰ ਮ੍ਰਿਤਕ ਦੇਹ ਲੈ ਕੇ ਇੱਥੇ ਪੁੱਜਾ ਹੈ। ਪੁੱਤ, ਇਹ ਆਖਰੀ ਪਲ ਨੇ ਰਾਜਵੀਰ ਜਵੰਦਾ, ਜਿਸ ਦੇ ਆਖਰੀ ਦਰਸ਼ਨ ਹਰ ਇੱਕ ਦੇ ਵੱਲੋਂ ਕੀਤੇ ਜਾ ਰਹੇ ਨੇ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਅਰਦਾਸ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣਗੇ ਰਾਜਵੀਰ ਜਵੰਦਾ। ਪਰਿਵਾਰਕ ਮੈਂਬਰਾਂ ਦੇ ਵੱਲੋਂ, ਜਿਗਰੀ ਯਾਰਾਂ ਦੇ ਵੱਲੋਂ, ਚਾਹੁਣ ਵਾਲਿਆਂ ਦੇ ਵੱਲੋਂ, ਪਿੰਡ ਵਾਲਿਆਂ ਦੇ ਵੱਲੋਂ ਲਗਾਤਾਰ ਆਖਰੀ ਵਿਦਾਇਗੀ ਜੋ ਹੈ ਰਾਜਵੀਰ ਜਵੰਦਾ ਨੂੰ ਦਿੱਤੀ ਜਾ ਰਹੀ ਹੈ। ਸੋ ਬੇਹੱਦ ਹੀ ਭਾਵੁਕ ਤਸਵੀਰ ਪਿੰਡ ਪੋਨਾ ਤੋਂ ਵਿਖਾ ਰਹੇ ਹਾਂ, ਜਿੱਥੇ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੇ ਉੱਤੇ ਹਰ ਇੱਕ ਅੱਖ ਜਿਹੜੀ ਨਮ ਹੋਈ ਹੈ। ਰਾਜਵੀਰ ਜਵੰਦਾ ਦੇ ਨਿੱਕੇ ਨਿੱਕੇ ਬੱਚੇ, ਜਿਨ੍ਹਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਪਿਤਾ ਇਸ ਜਹਾਨੋਂ ਚਲਾ ਗਿਆ ਹੈ। ਧੀ ਦੇ ਵੱਲੋਂ ਲਗਾਤਾਰ ਤਿਆਰੀ ਕੀਤੀ ਜਾ ਰਹੀ ਸੀ ਆਪਣੇ ਪਿਤਾ ਨੂੰ ਸਰਪ੍ਰਾਈਜ਼ ਦੇਣ ਦੇ ਲਈ, ਰਾਜਵੀਰ ਜਵੰਦਾ ਦਾ ਸਵਾਗਤ ਕਰਨ ਦੇ ਲਈ, welcome ਕਰਨ ਦੇ ਲਈ, ਲੇਕਿਨ ਨਹੀਂ ਸੀ ਪਤਾ ਕਿ ਉਹਨਾਂ ਦੇ ਪਿਤਾ ਠੀਕ ਹੋ ਗਏ ਨੇ, ਸਗੋਂ ਉਹਨਾਂ ਦੀ ਮ੍ਰਿਤਕ ਦੇਹ ਘਰ ਪਹੁੰਚ ਰਹੀ ਹੈ। ਸੋ ਰਾਜਵੀਰ ਜਵੰਦਾ, ਅੰਤਿਮ ਰਸਮਾਂ ਜਾਰੀ ਨੇ, ਥੋੜੀ ਹੀ ਦੇਰ ਦੇ ਵਿੱਚ ਸੰਸਕਾਰ ਕੀਤਾ ਜਾਏਗਾ। ਸੋ ਜਵੰਦਾ ਦੇ ਪਿੰਡ ਪੋਨਾ ਜਗਰਾਉਂ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸੋ ਗਮ ਦੇ ਵਿੱਚ ਸਾਰਾ ਪਿੰਡ ਡੁੱਬਿਆ ਹੈ, ਕਿਉਂਕਿ ਰਾਜਵੀਰ ਜਵੰਦਾ ਇਸ ਜੱਗ ਤੋਂ ਤੁਰ ਗਿਆ ਹੈ। ਕਮਰ ਗਰੇਵਾਲ, ਜਿਹੜੇ ਉਹਨਾਂ ਦੇ ਸਾਥੀ ਕਲਾਕਾਰ, ਉਹਨਾਂ ਦੇ ਕਾਲਜ ਦੇ ਵਿੱਚ ਇਕੱਠੇ ਰਹੇ ਤੇ ਅੱਜ ਉਹਨਾਂ ਦੇ ਵੱਲੋਂ ਅੰਤਿਮ ਵਿਦਾਇਗੀ ਜਿਹੜੀ ਦਿੱਤੀ ਜਾ ਰਹੀ ਹੈ। ਸੋ ਬੇਹੱਦ ਹੀ ਭਾਵੁਕ ਤਸਵੀਰਾਂ ਨੇ।
ਬਿਲਕੁਲ ਅੰਤਿਮ ਰਸਮਾਂ ਦੇ ਉੱਤੇ ਤਸਵੀਰ ਹੈ ਕਿ ਕੁਝ ਹੀ ਪਲਾਂ ਦੇ ਵਿੱਚ ਖਾਮੋਸ਼ ਹੋ ਜਾਏਗਾ ਰਾਜਵੀਰ ਜਵੰਦਾ, ਜਿਸ ਨੂੰ ਅੰਤਿਮ ਵਿਦਾਇਗੀ ਪਰਿਵਾਰ ਦੇ ਵੱਲੋਂ, ਚਾਹੁਣ ਵਾਲਿਆਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਜਿਨ੍ਹਾਂ ਜਿਨ੍ਹਾਂ ਤੱਕ ਵੀ ਇਹ ਤਸਵੀਰ ਪਹੁੰਚਦੀ ਹੈ, ਹਰ ਇੱਕ ਦੇ ਵੱਲੋਂ ਅਰਦਾਸ ਕੀਤੀ ਜਾ
जब तक कैपकट की एडिटिंग नहीं सीखोगे, तब तक क्रिएटर बनना रहने ही दो। अच्छी एडिटिंग के बिना वीडियोस डल लगती हैं और ऑडियंस आगे बढ़ जाती है। कंटेंट चाहे कितना भी अच्छा हो, बिना एडिटिंग के वो ट्रेंड नहीं करेगा। अगर तुम भी सोच रहे हो कि एंगेजमेंट लो क्यों है, तो समझ लो, प्रॉब्लम एडिटिंग स्किल्स की है। अगर एडिटिंग मास्टर करनी है तो सीखो ऐप डाउनलोड करो और प्रोफेशनल वीडियो एडिटिंग टेक्निक्स सीखना शुरू करो। सीखो ऐप पर एक शो आता है, वीडियो एडिटिंग मास्टरी। वीडियो में एनिमेटेड इमोजी एडिट कैसे करें, कैपकट में वीडियो एडिट कैसे करें, सिनेमैटिक कलर ग्रेडिंग कैसे करें और वीडियो के बैकग्राउंड में एलिमेंट्स कैसे डालें। सीखो ऐप के एक्सपर्ट्स इन सभी टॉपिक्स के बारे में आपको शॉर्ट वीडियो में सब कुछ सिखा देंगे। अगर आपको भी अपनी वीडियोस को नेक्स्ट लेवल पर ले जाना है तो सीखो ऐप डाउनलोड करो।
इंस्टॉल now पे क्लिक करो और अभी सीखो ऐप डाउनलोड करो।
ਦੱਸ ਰਹੀ ਹੈ। ਬੀਤੇ ਕੱਲ ਜਵੰਦਾ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਸਨ। ਸੋ ਪਰਿਵਾਰ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਇਹ ਘਾਟਾ ਜਿਹੜਾ ਪਿਆ। ਅੰਤਿਮ ਦਰਸ਼ਨਾਂ ਦੇ ਲਈ ਪੰਜਾਬੀ ਕਲਾਕਾਰ ਲਗਾਤਾਰ ਪਹੁੰਚ ਰਹੇ ਨੇ। ਰੇਸ਼ਮ ਅਨਮੋਲ, ਕਰਮਜੀਤ ਅਨਮੋਲ, ਸਤਿੰਦਰ ਸਰਤਾਜ, ਬੱਬੂ ਮਾਨ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਹਰਭਜਨ ਮਾਨ, ਰਣਜੀਤ ਬਾਵਾ, ਜਸਬੀਰ ਜੱਸੀ, ਐਮੀ ਵਿਰਕ, ਜਿਨ੍ਹਾਂ ਦੇ ਵੱਲੋਂ ਅੰਤਿਮ ਵਿਦਾਈ ਜੋ ਹੈ ਦਿੱਤੀ ਜਾ ਰਹੀ ਹੈ। ਸੋ ਬੇਹੱਦ ਹੀ ਭਾਵੁਕ ਇਹ ਤਸਵੀਰਾਂ ਨੇ। ਰਾਜਵੀਰ ਜਵੰਦਾ, ਜਿਨ੍ਹਾਂ ਦੇ ਬਿਲਕੁਲ ਅੰਤਿਮ ਪੜਾਅ ਦੇ ਉੱਤੇ ਯਾਤਰਾ ਹੈ, ਸੰਸਾਰਿਕ ਯਾਤਰਾ ਭੋਗ ਚੁੱਕੇ ਨੇ। ਰਣਜੀਤ ਬਾਵਾ ਨਜ਼ਰ ਆ ਰਹੇ ਨੇ, ਸਤਿੰਦਰ ਲਗਾਤਾਰ ਨਮ ਅੱਖਾਂ ਦੇ ਨਾਲ ਵਿਦਾਇਗੀ ਉਹਨਾਂ ਦੇ ਕੀ ਹੈ, ਜਿਹੜੀ ਅਕਸਰ ਸਟੇਜਾਂ ਦੇ ਉੱਤੇ ਜਦੋਂ ਗੂੰਜਦੀ ਸੀ ਤਾਂ ਲੋਕਾਂ ਦੇ ਵੱਲੋਂ ਉਹਨਾਂ ਨੂੰ ਬੇਹੱਦ ਪਿਆਰ ਜਿਹੜਾ ਹੈ ਕੀਤਾ ਜਾਂਦਾ ਸੀ। ਸੋ ਰਾਜਵੀਰ ਜਵੰਦਾ ਪੰਜ ਤੱਤਾਂ ਤੋਂ ਦਿਖਾ ਰਹੇ ਹਾਂ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸੇ ਥਾਂ ਦੇ ਉੱਤੇ ਰਾਜਵੀਰ ਜਵੰਦਾ, ਜਿਨ੍ਹਾਂ ਨੇ ਗਾਇਕੀ ਦਾ ਸਫ਼ਰ ਜਿਹੜਾ ਸ਼ੁਰੂ ਕੀਤਾ ਸੀ, ਤੇ ਇੱਥੇ ਹੀ ਅੱਜ ਉਹ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਏ ਨੇ।
ਸੋ ਪ੍ਰਮਾਤਮਾ ਉਹਨਾਂ ਨੂੰ ਬਲ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ, ਕਿਉਂਕਿ ਬੜਾ ਔਖਾ ਹੁੰਦਾ ਹੈ ਕਿਸੇ ਪਰਿਵਾਰ ਦੇ ਵਿੱਚੋਂ ਜਦੋਂ ਕੋਈ ਆਪਣਾ ਵਿਛੜ ਜਾਂਦਾ ਹੈ, ਖਾਸ ਕਰਕੇ ਉਹ ਮਾਂ ਜਿਸ ਦਾ ਪੁੱਤ ਇਸ ਜਹਾਨੋਂ ਚਲਾ ਗਿਆ ਹੋਏ ਭਰੀ ਜਵਾਨੀ ਦੇ ਵਿੱਚ, ਉਸ ਮਾਂ ਦੇ ਉੱਤੇ ਕੀ ਬੀਤਦੀ ਹੋਏਗੀ। ਸੋ ਬੜੀ ਦੁੱਖ ਦੀ ਘੜੀ ਹੈ ਉਸ ਪਰਿਵਾਰ ਦੇ ਲਈ। ਸੋ ਬੇਹੱਦ ਹੀ ਭਾਵੁਕ ਤਸਵੀਰਾਂ, ਰਾਜਵੀਰ ਜਵੰਦਾ ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ ਹੈ। ਸੋ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਰਾਜਵੀਰ ਜਵੰਦਾ।
ਤਾਂ ਰਾਜਵੀਰ ਜਵੰਦਾ, ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ ਕੀਤਾ ਜਾ ਰਿਹਾ। ਬੇਹੱਦ ਭਾਵੁਕ ਕਰ ਦੇਣ ਵਾਲੇ ਇਹ ਪਲ ਨੇ, ਬੇਹੱਦ ਦੁਖਦਾਈ ਪਲ ਨੇ ਉਸ ਪਰਿਵਾਰ ਦੇ ਲਈ ਵੀ ਤੇ ਪੂਰੀ ਪੰਜਾਬੀ ਇੰਡਸਟਰੀ ਲਈ, ਪੂਰੀ ਦੁਨੀਆ ਦੇ ਵਿੱਚ ਵੱਸਦੇ ਹਰ ਇੱਕ ਪੰਜਾਬੀ ਦੇ ਲਈ। ਅੱਜ ਰਾਜਵੀਰ ਜਵੰਦਾ ਦੀ ਜੋ ਗਾਇਕੀ ਹੈ, ਜੋ ਉਸ ਦਾ ਕਿਰਦਾਰ ਹੈ, ਹਰ ਇੱਕ ਪੰਜਾਬੀ ਦੇ ਦਿਲਾਂ ਦੇ ਉੱਤੇ ਅਮਿੱਟ ਯਾਦ ਜਿਹੜੀ ਉਹ ਛੱਡ ਕੇ ਗਿਆ ਆ। ਤਾਂ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਇਹ ਜੋ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਦੇ ਵਿੱਚ ਕਿੰਨੇ ਸਾਰੇ ਲੋਕ ਇਕੱਠੇ ਹੋਏ ਨੇ, ਇਹ ਤਸਵੀਰ ਦੇਖੀ ਨਹੀਂ ਜਾ ਰਹੀ। ਜੋ ਰਾਜਵੀਰ ਜਵੰਦਾ ਦੇ ਫੈਨਸ ਨੇ, ਚਾਹੇ ਕੋਈ ਉਹਨਾਂ ਨੂੰ ਨਹੀਂ ਵੀ ਮਿਲਿਆ ਸੀਗਾ, ਪਰ ਉਹ ਅੱਜ ਚਾਹੇ ਲੋਕ ਉੱਥੇ ਪਹੁੰਚੇ ਨੇ, ਚਾਹੇ ਘਰਾਂ ਦੇ ਵਿੱਚ ਨੇ, ਹਰ ਕੋਈ ਰੋ ਰਿਹਾ, ਹਰ ਕੋਈ ਰਾਜਵੀਰ ਜਵੰਦਾ ਨੂੰ ਯਾਦ ਕਰ ਰਿਹਾ, ਉਸ ਦਾ ਹੱਸਦਾ ਚਿਹਰਾ ਹਰ ਕੋਈ ਯਾਦ ਕਰ ਰਿਹਾ, ਉਸ ਦੇ ਕਿਰਦਾਰ ਨੂੰ ਯਾਦ ਕਰ ਰਿਹਾ, ਉਸ ਦੀ ਗਾਇਕੀ ਨੂੰ ਯਾਦ ਕਰ ਰਿਹਾ, ਸਟੇਜਾਂ ਦੇ ਉੱਤੇ ਲਾਈਵ ਪਰਫਾਰਮੈਂਸ ਨੂੰ ਯਾਦ ਕਰ ਰਿਹਾ, ਕਿਸਾਨੀ ਅੰਦੋਲਨ ਦੇ ਵਿੱਚ ਯੋਗਦਾਨ ਨੂੰ ਯਾਦ ਕੀਤਾ ਜਾ ਰਿਹਾ। ਤਾਂ ਰਾਜਵੀਰ ਜਵੰਦਾ ਇੱਕ ਅਮਿੱਟ ਯਾਦ ਜਿਹੜੀ ਹੈ ਛੱਡ ਕੇ ਗਿਆ। ਪੰਜਾਬ ਪੁਲਿਸ ਦੇ ਵਿੱਚ ਵੀ ਰਿਹਾ, ਪਰ ਨਾਲ ਨਾਲ ਗਾਇਕੀ ਦੇ ਵਿੱਚ ਵੀ ਉਹਨਾਂ ਨੇ ਇੱਕ ਵੱਡਾ ਨਾਮ ਜਿਹੜਾ ਉਹਨਾਂ ਦੇ ਵੱਲੋਂ ਖੱਟਿਆ ਗਿਆ ਆ। ਪੰਜਾਬ ਪੁਲਿਸ ਵਾਲੇ ਨੌਜਵਾਨਾਂ ਨੂੰ ਅਕਸਰ ਹੀ ਕਿਹਾ ਜਾਂਦਾ ਕਿ ਥੋੜ੍ਹੇ ਸਖਤ ਸੁਭਾਅ ਦੇ ਹੁੰਦੇ, ਪਰ ਪੰਜਾਬ ਪੁਲਿਸ ਦੇ ਇਸ ਨੌਜਵਾਨ ਨੇ ਗਾਇਕੀ ਦੇ ਵਿੱਚ ਵੀ ਬਹੁਤ ਵੱਡਾ ਨਾਮ ਜਿਹੜਾ ਕਮਾਇਆ ਤੇ ਲੋਕਾਂ ਨੂੰ ਪਿਆਰ ਦਿੱਤਾ। ਖਾਸ ਕਰਕੇ ਸੱਭਿਆਚਾਰਕ ਗੀਤ ਗਾਏ, ਵੀ ਨਾਨ ਸੱਭਿਆਚਾਰਕ ਗੀਤ ਰਾਜਵੀਰ ਜਵੰਦਾ ਨੇ ਨਹੀਂ ਗਾਇਆ ਹੁਣ ਤੱਕ। ਇੱਕ ਅੱਲ ਜਿਹੜੀ ਹੈ ਪਈ ਹੋਈ ਸੀਗੀ ਕਿ ਗਾਇਕੀ ਜਾਂ ਗੀਤ ਤੱਤੇ ਭੜੱਤੇ ਹੋਣ ਤਾਂ ਹੀ ਨੌਜਵਾਨੀ ਲੋਕ ਸੁਣਨਾ ਪਸੰਦ ਕਰਦੇ ਨੇ, ਪਰ ਇਸ ਮਿੱਥ ਨੂੰ ਜਿਹੜਾ ਆ ਸਿਰੇ ਤੋਂ ਨਕਾਰਿਆ ਵੀ ਹੈ।
ਤੇ ਇਸ ਨੂੰ ਗਲਤ ਵੀ ਸਾਬਤ ਕੀਤਾ ਰਾਜਵੀਰ ਜਵੰਦੇ ਨੇ, ਕਿਉਂਕਿ ਸੱਭਿਆਚਾਰਕ ਗੀਤ ਗਾਏ ਨੇ, ਕੋਈ ਦਾਰੂ ਨੂੰ ਪ੍ਰਮੋਟ ਨਹੀਂ ਕੀਤਾ, ਕਿਸੇ ਨਸ਼ੇ ਨੂੰ ਪ੍ਰਮੋਟ ਨਹੀਂ ਕੀਤਾ, ਕਿਸੇ ਹਥਿਆਰ ਨੂੰ ਪ੍ਰਮੋਟ ਨਹੀਂ ਕੀਤਾ, ਕਿਸੇ ਕੁੜੀ ਦੀ ਬਾਂਹ ਫੜਨ ਵਾਲੀ ਗੱਲ ਨਹੀਂ ਕਹੀ। ਮਤਲਬ ਕਿ ਇੱਕ ਸੱਚੀ ਸੁੱਚੀ ਗਾਇਕੀ ਜੋ ਪੰਜਾਬ ਦੇ ਸੱਭਿਆਚਾਰ ਨੂੰ ਭਾਉਂਦੀ ਹੈ, ਜੋ ਹਰ ਇੱਕ ਪੰਜਾਬੀ ਦੇ ਦਿਲਾਂ ਦੇ ਵਿੱਚ ਵੱਸਦੀ ਹੈ, ਉਹ ਗਾਇਕੀ ਰਾਜਵੀਰ ਜਵੰਦਾ ਨੇ ਗਾਈ ਹੈ। ਮਾਂ ਨਾਲ ਰਿਲੇਟ ਕਰਦੇ ਗੀਤ, ਆਪਣੇ ਭਰਾਵਾਂ ਦੇ ਨਾਲ ਰਿਲੇਟ ਕਰਦੇ ਗੀਤ ਰਾਜਵੀਰ ਜਵੰਦਾ ਦੇ ਵੱਲੋਂ ਗਾਏ ਗਏ ਤੇ ਹਰ ਇੱਕ ਕੱਲਾ ਕੱਲਾ ਗੀਤ ਜਦੋਂ ਕੋਈ ਵੀ ਸੁਣਦਾ ਆ ਤਾਂ ਉਹ ਗੀਤ ਦਿਲਾਂ 'ਚ ਘਰ ਕਰ ਜਾਂਦੇ ਨੇ। ਵਾਰ-ਵਾਰ ਰਾਜਵੀਰ ਜਵੰਦਾ ਦਾ ਨਾਮ ਜਿਹੜਾ ਉਹ ਸਾਹਮਣੇ ਆਉਂਦਾ ਆ ਤੇ ਪਿਆਰ ਵੀ ਹਰ ਇੱਕ ਨੂੰ, ਜਿੰਨਾ ਗਾਇਕੀ ਦੇ ਨਾਲ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ ਰਾਜਵੀਰ ਜਵੰਦੇ ਨੇ, ਉਨਾ ਹੀ ਗੱਲ ਕਰ ਲਈਏ ਤਾਂ ਆਪਣਾ ਜੋ ਔਰਾ ਸੀ ਉਸਦਾ, ਜੋ ਉਸਦਾ ਮੇਲ ਵਰਤਾਵ ਸੀਗਾ, ਉਹ ਵੀ ਹੋਰ ਗਾਇਕਾਂ ਦੇ ਨਾਲ, ਸਾਰਿਆਂ ਦੇ ਨਾਲ ਬਹੁਤ ਹੀ ਵਧੀਆ, ਉੱਚਾ ਸੁੱਚਾ ਤੇ ਪਿਆਰ ਵਾਲਾ ਸੀਗਾ। ਕਿਸੇ ਦੇ ਨਾਲ ਵੀ ਕਦੇ ਕੋਈ ਲੜਾਈ ਝਗੜਾ ਨਹੀਂ ਜਾਂ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ। ਹਾਂ, ਜਦੋਂ ਪੰਜਾਬ ਦੇ ਨਾਲ, ਕਿਸਾਨਾਂ ਦੇ ਨਾਲ ਖੜਨ ਦੀ ਗੱਲ ਆਈ ਤਾਂ ਉਸ ਵੇਲੇ ਰਾਜਵੀਰ ਜਵੰਦਾ ਕਿਸਾਨ ਅੰਦੋਲਨ ਦੇ ਵਿੱਚ ਇੱਕ ਵੱਡਾ ਕਿਰਦਾਰ ਨਿਭਾ ਕੇ ਗਏ। ਹੜ੍ਹਾਂ ਦੇ ਵਿੱਚ ਵੀ, ਇਸ ਵੇਲੇ ਵੀ ਜਾਂ ਹੋਰ ਵੀ ਪਤਾ ਨਹੀਂ ਕਿੰਨੀਆਂ ਕੁ ਐਕਟੀਵਿਟੀਜ਼ ਹੋਣੀਆਂ ਜਿਹੜੀਆਂ ਕਿ ਰਾਜਵੀਰ ਜਵੰਦਾ ਪਿੱਠ ਪਿੱਛੇ ਕਰਦੇ ਹੋਣਗੇ, ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ ਹੋਣਗੇ, ਕੈਮਰੇ ਆਫ ਕੈਮਰਾ ਹਨਾ। ਜਿੱਦਾਂ ਬਹੁਤ ਸਾਰੀ ਵੀਡੀਓਜ਼ ਤੁਸੀਂ ਵੀ ਦੇਖੀਆਂ ਕਿੱਦਾਂ ਕਿ ਜਦੋਂ ਰਾਈਡਿੰਗ ਕਰਨ ਜਾਂਦੇ ਸੀਗੇ ਤਾਂ ਉੱਥੇ ਇੱਕ ਜੁੱਤਾ ਪਾਲਿਸ਼ ਕਰ ਰਿਹਾ ਹੁੰਦਾ, ਪੁਕਾਰਦੇ ਨੇ, ਚਾਚਾ ਕਹਿ ਕੇ ਬੁਲਾਉਂਦੇ ਨੇ ਰਾਜਵੀਰ ਜਵੰਦਾ, ਤੇ ਉਹਨਾਂ ਦੇ ਨਾਲ ਜੋ ਇੱਕ ਖੂਬਸੂਰਤ ਪਲ ਨੇ, ਉਹ ਕਿਰਦਾਰ ਸੀ ਰਾਜਵੀਰ ਜਵੰਦੇ ਦਾ। ਕਿਹਾ ਜਾਂਦਾ ਨਾ ਕਿ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਪਹਿਲਾਂ ਹੀ ਇੱਕ ਵੱਡਾ ਦੁੱਖ ਆਪਣੇ ਸੀਨੇ ਦੇ ਉੱਤੇ ਝੱਲ ਰਹੇ ਸੀ, ਉਹ ਹਜੇ ਨਹੀਂ ਭੁੱਲਿਆ ਸੀਗਾ। ਉਹਨਾਂ ਦੇ ਜੋ ਰਾਜਵੀਰ ਜਵੰਦਾ ਦੇ ਪਿਤਾ ਚਲੇ ਗਏ ਸੀਗੇ, ਦੂਸਰਾ ਹੁਣ ਦੁੱਖ ਰਾਜਵੀਰ ਜਵੰਦਾ ਦਾ ਸਾਡੇ ਸੀਨੇ ਆਣ ਪਿਆ ਆ। ਉਹ ਦੁੱਖ, ਉਹ ਝਟਕਾ, ਉਹ ਜ਼ਖਮ ਸਾਰੀ ਜ਼ਿੰਦਗੀ ਲਈ ਸਾਡੇ ਸੀਨੇ ਅੰਦਰ ਜਿਹੜਾ ਉਹ ਧੜਕਦਾ ਰਵੇਗਾ। ਸਾਡੇ ਜ਼ਖਮ ਜਿਹੜੇ ਆ ਹਮੇਸ਼ਾ ਅੱਲੇ ਰਹਿਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾ ਰਿਹਾ ਆ। ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਰਹੇ ਨੇ ਰਾਜਵੀਰ ਜਵੰਦਾ, ਨੌਜਵਾਨ, ਉੱਚਾ ਲੰਬਾ ਗੱਭਰੂ ਨੌਜਵਾਨ, ਜਿਸਨੇ ਲੋਕਾਂ ਦੇ ਦਿਲਾਂ ਉੱਤੇ, ਪੰਜਾਬੀਆਂ ਦੇ ਦਿਲਾਂ ਉੱਤੇ ਰਾਜ ਕੀਤਾ। ਅੱਜ ਉਹ ਨੌਜਵਾਨ ਜਿਹੜਾ ਆ ਪੰਜ ਤੱਤਾਂ ਦੇ ਵਿੱਚ ਜਦੋਂ ਵਿਲੀਨ ਹੋ ਰਿਹਾ ਤਾਂ ਉਸ ਵੇਲੇ ਹਰ ਇੱਕ ਦੀ ਅੱਖ ਜਿਹੜੀ ਹੈ ਉਹ ਨਮ ਹੈ, ਹਰ ਕੋਈ ਜਿਹੜਾ ਉਹ ਰੋ ਰਿਹਾ। ਬਹੁਤ ਸਾਰੀਆਂ ਬੀਬੀਆਂ, ਕਿਉਂਕਿ ਬਹੁਤ ਸਾਰੇ ਲੋਕ ਆਪਾਂ ਬੀਤੇ ਦਿਨਾਂ 'ਚ ਵੀ ਦੇਖੇ, ਪਿਛਲੇ 10-11 ਦਿਨ ਜਦੋਂ ਲਗਾਤਾਰ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ ਰਾਜਵੀਰ ਜਵੰਦਾ, ਤਾਂ ਕਿੰਨੇ ਲੋਕ ਅਰਦਾਸ ਕਰਵਾ ਰਹੇ ਸੀ। ਕੋਈ ਨੰਗੇ ਪੈਰੀ ਜਾ ਰਿਹਾ ਸੀਗਾ, ਕੋਈ ਕਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਠੀਕ ਕਰਨ ਦੇ ਲਈ ਜਾਂ ਰਾਜਵੀਰ ਜਵੰਦਾ ਦੇ ਲਈ ਅਰਦਾਸ ਕਰਨ ਦੇ ਲਈ ਜਾ ਰਿਹਾ ਸੀਗਾ ਕਿ ਚਲੋ ਪ੍ਰਮਾਤਮਾ ਕਿਰਪਾ ਕਰੇ, ਮਿਹਰ ਕਰੇ, ਰਾਜਵੀਰ ਜਵੰਦਾ ਫਿਰ ਦੁਬਾਰਾ ਠੀਕ ਹੋ ਜਾਵੇ। ਤੇ ਪਰ ਜੋ ਪ੍ਰਮਾਤਮਾ ਨੂੰ ਕਹਿੰਦੇ ਆ ਕਿ ਭਾਣਾ ਮਨਜ਼ੂਰ, ਜਿਹਦੀ ਜਿੰਨੀ ਲਿਖੀ ਹੈ, ਜਦੋਂ ਜਿਸ ਸਮੇਂ ਦੇ ਉੱਤੇ ਲਿਖਾ ਕੇ ਆਇਆ, ਉਦੋਂ ਹੀ ਜਿਹੜਾ ਆ ਬੰਦਾ ਆਪਣੇ ਉਦੋਂ ਸਵਾਸ ਬੰਦੇ ਦੇ ਜਿਹੜੇ ਆ ਪੂਰੇ ਹੁੰਦੇ ਨੇ, ਉਦੋਂ ਬੰਦਾ ਪ੍ਰਮਾਤਮਾ ਦੇ ਦਰ ਤੇ ਜਾਂਦਾ ਆ। ਤਾਂ ਉਸੇ ਤਰੀਕੇ ਦੇ ਨਾਲ ਇਸ ਨੌਜਵਾਨ ਰਾਜਵੀਰ ਜਵੰਦਾ ਦੇ ਸਵਾਸ ਜਿਹੜੇ ਆ ਪੂਰੇ ਹੋਏ ਸੀਗੇ। ਤਾਂ ਹੁਣ ਵੱਡੀ ਗਿਣਤੀ 'ਚ ਲੋਕ ਉੱਥੇ ਪਹੁੰਚ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਕਿਤੇ ਨਾ ਕਿਤੇ ਇਹ ਤਸਵੀਰਾਂ ਜ਼ਰੂਰ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਨੇ, ਕਿਉਂਕਿ ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ ਲੱਗਿਆ ਆ। ਸੰਸਕਾਰ ਉਹਨਾਂ ਦਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਉਹਨਾਂ ਨੇ ਪਹਿਲੀ ਵਾਰ ਗਾਇਆ ਸੀ ਉਸ ਥਾਂ ਦੇ ਉੱਤੇ ਸੰਸਕਾਰ ਕੀਤਾ ਗਿਆ। ਰਾਜਵੀਰ ਜਵੰਦਾ ਇਕੱਲਾ ਆਪਣਾ ਨਾਮ ਨਹੀਂ, ਆਪਣਾ ਪਿੰਡ ਦਾ ਵੀ ਵੱਡੇ ਪੱਧਰ ਦੇ ਉੱਤੇ ਚਮਕਾਇਆ, ਕਿਉਂਕਿ ਜਦੋਂ ਕੋਈ ਨੌਜਵਾਨ ਪਿੰਡ ਚੋਂ ਨਿਕਲਦਾ ਆ ਤਾਂ ਉਹ ਆਪਣਾ ਪਿੰਡ ਦਾ ਨਾਮ ਵੀ ਉੱਡਾ ਹੀ ਉੱਚਾ ਕਰਕੇ ਲੈ ਕੇ ਜਾਂਦਾ। ਆਪਣਾ ਪਿੰਡ ਨਹੀਂ ਛੱਡਿਆ, ਖਾਸ ਕਰਕੇ ਉਹਨਾਂ ਨੇ ਆਪਣਾ ਪਿੰਡ ਨਹੀਂ ਛੱਡਿਆ। ਰਾਜਵੀਰ ਜਵੰਦਾ ਨੇ ਗਾਇਕੀ ਦੇ ਨਾਲ ਜਾਂ ਮੋਹਾਲੀ ਦੇ ਵਿੱਚ ਵੀ ਪਹੁੰਚੇ, ਪਰ ਉਹਨਾਂ ਨੇ ਆਪਣਾ ਪਿੰਡ ਜਿਹੜਾ ਉਹ ਨਹੀਂ ਛੱਡਿਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸੀਐਮ ਮਾਨ ਤੱਕ ਜਿਹੜੇ ਨੇ ਇਸ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ।
ਉਹ ਤਿੰਨ ਜਾਣੇ ਕਨੈਕਟ ਹੀ ਆ, ਤਿੰਨ ਜਾਣੇ।
ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਅੰਤਿਮ ਸੰਸਕਾਰ, ਜਿਹੜਾ ਉਸ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਨੇ।
ਉਹ ਤਿੰਨ ਜਾਣੇ ਲਾਈਵ ਵੇਖਣ ਦੇ, ਤਿੰਨ ਜਾਣੇ। ਉਹ ਤਿੰਨ ਜਾਣੇ ਲਾਈਵ ਵੇਖਣ ਦੇ।
ਅਰਦਾਸ ਕਰਦੇ ਹਾਂ ਅਸੀਂ ਵੀ, ਤੁਸੀਂ ਵੀ ਸਾਰੇ ਅਰਦਾਸ ਕਰੋ ਕਿ ਰਾਜਵੀਰ ਜਵੰਦਾ ਨੂੰ ਪ੍ਰਮਾਤਮਾ ਸ਼ਾਂਤੀ ਬਖਸ਼ੇ।
ਰਾਹ ਕਿੱਧਰ ਚੱਲਣ ਡਿਆ ਵਾ?
ਠੀਕ ਹੈ, ਦੇ ਤੌਰ ਤੇ।
ਉਹ ਤਿੰਨ ਜਾਣੇ ਵੇਖਣ ਦੇ ਲਾਈਵ।
ਸੋ ਰਾਜਵੀਰ ਜਵੰਦਾ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ, ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ। ਸੋ ਰਾਜਵੀਰ ਜਵੰਦਾ, ਜਿਨ੍ਹਾਂ ਨੇ ਗਾਇਕੀ ਦੇ ਖੇਤਰ ਦੇ ਵਿੱਚ ਵੀ ਚੰਗਾ ਨਾਮਣਾ ਖੱਟਿਆ,
नैना ने जिस लड़के को भिखारी समझकर मदद करी और उसे अपने घर ले आई, वो तो निकला देश का सबसे अमीर, सबसे हैंडसम, सिक्स पैक एब्स वाला समीर जिंदल। अब कौन सी लड़की ये सब देखकर पिघलेगी नहीं?
भाई, मेरे को तो वो वाले सीन्स दिखा दे डायरेक्ट।
हाँ, वो भी देख लेना। पर शो की कहानी भी किसी बॉलीवुड फिल्म से कम नहीं है। अरबपति समीर जिंदल भिखारी बनने का नाटक करता है, पर अपनी सासू माँ को करोड़ों की गाड़ी गिफ्ट में देता है, हेलीकॉप्टर से घूमता फिरता है और 5 करोड़ का हार नैना।
ਅੱਜ ਖਤਮ ਹੋ ਰਹੀਆਂ ਸਨ, ਹਮੇਸ਼ਾ ਉਹਨਾਂ ਨੂੰ ਪ੍ਰਮੋਟ ਕਰਦੇ ਨਜ਼ਰ ਆਏ, ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਜ਼ਰ ਨਹੀਂ ਆਏ ਰਾਜਵੀਰ ਜਵੰਦਾ। ਲੇਕਿਨ ਅੱਜ ਜਦੋਂ ਉਹਨਾਂ ਦੀ ਆਵਾਜ਼ ਸਦਾ ਦੇ ਲਈ ਖਾਮੋਸ਼ ਹੋਈ ਹੈ, ਉਸੇ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਸੋ ਮਾਂ ਧਾਹਾਂ ਮਾਰ ਕੇ ਰੋਈ ਹੈ, ਕਿ ਸਾਡਾ ਪੁੱਤ ਇਸ ਜਹਾਨੋਂ ਚਲੇ ਗਿਆ। ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਉਸ ਮਾਂ ਦੇ ਉੱਤੇ ਕੀ ਬੀਤ ਰਹੀ ਹੋਏਗੀ। ਉਹ ਮਾਂ ਜਿਹੜੀ ਰਾਜਵੀਰ ਜਵੰਦਾ ਨੂੰ ਜਿਸਨੇ ਆਪਣੀ ਕੁੱਖੋਂ ਜਨਮ ਦਿੱਤਾ, ਉਸ ਪੁੱਤ ਨੂੰ ਬੜੇ ਚਾਵਾਂ ਦੇ ਨਾਲ ਪਾਲਿਆ ਪੋਸਿਆ, ਉਸ ਨੂੰ ਖਿਡਾਇਆ, ਉਸ ਨੂੰ ਆਪਣੇ ਪੈਰਾਂ ਸਿਰ ਖੜਾ ਕੀਤਾ, ਉਸਦੇ ਹਰ ਇੱਕ ਸ਼ੌਂਕ ਪੂਰੇ। ਸਕੂਲ ਦੇ ਵਿੱਚ ਬੜੇ ਚਾਵਾਂ ਦੇ ਨਾਲ ਮਾਂ ਆਪਣੇ ਪੁੱਤ ਨੂੰ ਤਿਆਰ ਕਰਕੇ ਭੇਜਦੀ ਹੋਏਗੀ। ਜਿਸ ਦਿਨ ਰਾਜਵੀਰ ਜਵੰਦਾ ਨੇ ਬਾਹਰ ਜਾਣ ਦੇ ਲਈ ਜਦੋਂ ਇਹ ਹਾਦਸਾ ਵਾਪਰਿਆ, ਘਰੋਂ ਨਿਕਲੇ ਹੋਣਗੇ, ਉਸ ਸਮੇਂ ਵੀ ਮਾਂ ਨੇ ਬੜੇ ਚਾਅ ਦੇ ਨਾਲ ਆਪਣੇ ਪੁੱਤਰ ਨੂੰ ਤੋਰਿਆ ਹੋਏਗਾ ਤੇ ਕਿਹਾ ਹੋਏਗਾ ਕਿ ਪੁੱਤ, ਤੂੰ ਜਲਦੀ ਘਰ ਵਾਪਸ ਆਈਂ। ਪਰ ਨਹੀਂ ਸੀ ਪਤਾ ਕਿ ਇਸ ਤਰੀਕੇ ਦੇ ਨਾਲ ਇਹ ਦਿਨ ਜਿਹੜਾ ਹੈ ਵੇਖਣ ਨੂੰ ਮਿਲੇਗਾ। ਸੋ ਬੇਹੱਦ ਹੀ ਭਾਵੁਕ ਤਸਵੀਰਾਂ ਨੇ ਕਿ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਰਾਜਵੀਰ ਜਵੰਦਾ। ਰਾਜਵੀਰ ਜਵੰਦਾ ਜਿਨ੍ਹਾਂ ਦੇ ਵੱਲੋਂ ਗਾਇਕੀ। ਸੋ ਬੇਹੱਦ ਹੀ ਭਾਵੁਕ ਤਸਵੀਰਾਂ ਨੇ। ਰਸਮਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਜਸ ਬਾਜਵਾ, ਰਣਜੀਤ ਬਾਵਾ ਹੋਰਾਂ ਦੇ ਵੱਲੋਂ। ਰਣਜੀਤ ਬਾਵਾ ਬੇਹੱਦ ਭਾਵੁਕ ਹੋਏ ਜਦੋਂ ਮੋਢਾ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ। ਸੋ ਕੁਝ ਹੀ ਸਮੇਂ ਦੇ ਵਿੱਚ ਸੰਸਕਾਰ ਜਿਹੜਾ ਕੀਤਾ ਜਾਏਗਾ। ਸੋ ਇਸ ਮੌਕੇ ਤੇ ਕੁਲਵਿੰਦਰ ਬਿੱਲਾ, ਰਣਜੀਤ ਬਾਵਾ, ਐਮੀ ਵਿਰਕ, ਜਸ ਬਾਜਵਾ, ਗੁਰਨਾਮ ਭੁੱਲਰ ਹੋਰੀਂ ਨਜ਼ਰ ਆ ਰਹੇ ਨੇ। ਸੋ ਬੇਹੱਦ ਹੀ ਭਾਵੁਕ ਤਸਵੀਰਾਂ ਨੇ। ਕੁਝ ਹੀ ਸਮੇਂ ਦੇ ਵਿੱਚ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣਗੇ ਰਾਜਵੀਰ ਜਵੰਦਾ। ਅੰਤਿਮ ਰਸਮਾਂ ਦੇ ਉੱਤੇ ਆਖਰੀ ਸਲਾਮ, ਆਖਰੀ ਅਲਵਿਦਾ ਰਾਜਵੀਰ ਜਵੰਦਾ ਨੂੰ ਭਰੀਆਂ ਅੱਖਾਂ ਦੇ ਨਾਲ ਹਰ ਇੱਕ ਦੇ ਵੱਲੋਂ ਕਿਹਾ ਜਾ ਰਿਹਾ ਹੈ। ਐਮੀ ਵਿਰਕ ਰਾਜਵੀਰ ਜਵੰਦਾ ਦੇ ਮਾਂ ਦੇ ਗਲ ਲੱਗ ਕੇ ਧਾਹਾਂ ਮਾਰ ਕੇ ਰੋ ਰਹੇ ਨੇ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਦਾ ਜਦੋਂ ਜਵਾਨ ਪੁੱਤ ਜਹਾਨੋਂ ਚਲਿਆ।